ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਸਾਖੀਆਂ ਦਸ਼ਮੇਸ਼ ਗੁਰੂ ਚਮਤਕਾਰ ਸਾਖੀ ਵਿੱਚੋਂ ਸਰਵਣ ਕਰਾਈਆਂ ਜਾਂਦੀਆਂ ਹਨ। ਜੇਕਰ ਤੁਹਾਨੂੰ ਸਾਡੀਆਂ ਸਾਖੀਆਂ ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਪਿਛਲੀ ਸਾਖੀ 'ਚ ਆਪਾਂ ਸਰਵਣ ਕੀਤਾ ਸੀ, ਗੁਰੂ ਗੋਬਿੰਦ ਸਿੰਘ ਜੀ ਨੇ ਰਾਜਾ ਭੀਮ ਚੰਦ ਦੇ ਪਹੁੰਚਣ ਤੇ ਉਹਨਾਂ ਦੇ ਲਈ ਵਧੀਆ ਪ੍ਰਬੰਧ ਕੀਤੇ, ਕਿਉਂਕਿ ਪਿਛਲੀ ਸਾਖੀ 'ਚ ਆਪਾਂ ਸਰਵਣ ਕੀਤਾ ਸੀ, ਰਾਜਾ ਭੀਮ ਚੰਦ ਨੇ ਆਪਣੇ ਮੰਤਰੀ ਨੂੰ ਗੁਰੂ ਗੋਬਿੰਦ ਸਿੰਘ ਜੀ ਪਾਸ ਭੇਜਿਆ ਕਿ ਅਸੀਂ ਤੁਹਾਡੇ ਦਰਸ਼ਨਾਂ ਲਈ ਇੱਛਾ ਰੱਖਦੇ ਹਾਂ, ਜੇਕਰ ਤੁਸੀਂ ਆਗਿਆ ਦਿਓ ਤਾਂ ਅਸੀਂ ਤੁਹਾਡੇ ਨਾਲ ਮਿਲਾਪ ਕਰਾਂਗੇ। ਗੁਰੂ ਸਾਹਿਬ ਜੀ ਨੇ ਉਸ ਨੂੰ ਆਗਿਆ ਦੇ ਦਿੱਤੀ। ਫਿਰ ਉਹ ਮੰਤਰੀ ਵਾਪਸ ਬਿਲਾਸਪੁਰ ਆ ਗਿਆ। ਰਾਜਾ ਬੜੀ ਬੇਸਬਰੀ ਦੇ ਨਾਲ ਗੁਰੂ ਸਾਹਿਬ ਜੀ ਦੇ ਜਵਾਬ ਦੀ ਉਡੀਕ ਕਰ ਰਿਹਾ ਸੀ। ਜਦੋਂ ਉਸ ਨੂੰ ਪਤਾ ਲੱਗਾ ਕਿ ਗੁਰੂ ਜੀ ਨੇ ਮਿਲਣ ਲਈ ਰਜ਼ਾਮੰਦੀ ਪ੍ਰਗਟ ਕੀਤੀ ਹੈ, ਤਾਂ ਉਹ ਬੜਾ ਖੁਸ਼ ਹੋਇਆ ਤੇ ਅਨੰਦਪੁਰ ਚੱਲਣ ਦੀਆਂ ਤਿਆਰੀਆਂ ਕਰਨ ਲੱਗਿਆ। ਅਸਲ ਵਿੱਚ ਭੀਮ ਚੰਦ ਗੁਰੂ ਜੀ ਨੂੰ ਮਿਲਣ ਲਈ ਇਸ ਕਰਕੇ ਉਤਾਵਲਾ ਨਹੀਂ ਸੀ ਹੋ ਰਿਹਾ ਕਿ ਉਸਦੇ ਮਨ 'ਚ ਗੁਰੂ ਘਰ ਪ੍ਰਤੀ ਸ਼ਰਧਾ ਸੀ। ਉਹ ਆਪਣੇ ਦਿਲ ਵਿੱਚ ਕੁਝ ਸਵਾਰਥ ਪਾ ਰਿਹਾ ਸੀ। ਪਹਿਲੀ ਗੱਲ ਤਾਂ ਇਹ ਸੀ ਕਿ ਉਹ ਗੁਰੂ ਦਰਬਾਰ ਦੀ ਸ਼ਾਨ ਸ਼ੌਕਤ ਅਤੇ ਗੁਰੂ ਜੀ ਦੇ ਭੰਡਾਰ ਦੀਆਂ ਅਦਭੁਤ ਵਸਤਾਂ ਨੂੰ ਵੇਖਣਾ ਚਾਹੁੰਦਾ ਸੀ ਅਤੇ ਹੋ ਸਕੇ ਤਾਂ ਉਹਨਾਂ ਨੂੰ ਪ੍ਰਾਪਤ ਕਰਨ ਦੀ ਇੱਛਾ ਰੱਖਦਾ ਸੀ। ਦੂਸਰਾ, ਉਹ ਗੁਰੂ ਜੀ ਦੀ ਭਾਰੀ ਮਾਨਤਾ ਅਤੇ ਅਸਰ ਰਸੂਖ ਨੂੰ ਆਪਣੇ ਰਾਜ ਦੇ ਵਿਸਥਾਰ ਲਈ ਵਰਤਣ ਦੀ ਨੀਅਤ ਰੱਖਦਾ ਸੀ। ਉਸ ਦਾ ਤੀਸਰਾ ਵਿਚਾਰ ਇਹ ਸੀ ਕਿ ਜੇਕਰ ਗੁਰੂ ਜੀ ਸੱਚਮੁੱਚ ਹੀ ਕਰਨੀ ਵਾਲੇ ਹਨ ਅਤੇ ਆਤਮ ਬਲ ਰੱਖਣ ਵਾਲੇ ਹਨ, ਤਾਂ ਉਹਨਾਂ ਪਾਸੋਂ ਪਦਾਰਥਕ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ ਜਾਣ। ਇਹਨਾਂ ਗੱਲਾਂ ਨੂੰ ਮਨ ਵਿੱਚ ਧਾਰ ਕੇ ਰਾਜਾ ਭੀਮ ਚੰਦ ਆਪਣੇ ਮੰਤਰੀਆਂ, ਦਰਬਾਰੀਆਂ ਅਤੇ ਸੈਨਾਦਾਰ ਨੂੰ ਨਾਲ ਲੈ ਕੇ ਸ਼ਾਹੀ ਠਾਠ ਨਾਲ ਅਨੰਦਪੁਰ ਸਾਹਿਬ ਵੱਲ ਰਵਾਨਾ ਹੋਇਆ। ਜਦੋਂ ਸਤਿਗੁਰਾਂ ਨੂੰ ਰਾਜੇ ਦੇ ਆਉਣ ਦੀ ਖਬਰ ਲੱਗੀ ਤਾਂ ਆਪ ਜੀ ਨੇ ਆਪਣੇ ਦੀਵਾਨ ਨੰਦ ਚੰਦ ਅਤੇ ਮਾਮਾ ਕਿਰਪਾਲ ਜੀ ਨੂੰ ਕੁਝ ਸੇਵਕ ਦੇ ਕੇ ਰਾਜੇ ਦਾ ਅੱਗੋਂ ਸਨਮਾਨ ਕਰਨ ਲਈ ਭੇਜਿਆ। ਅਨੰਦਪੁਰ ਪਹੁੰਚਣ ਤੇ ਰਾਜੇ ਦਾ ਖੁੱਲ੍ਹੀ ਜਿਹੀ ਜਗ੍ਹਾ ਵਿੱਚ ਡੇਰਾ ਕਰਵਾ ਦਿੱਤਾ ਅਤੇ ਹਰ ਪ੍ਰਕਾਰ ਦੀ ਰਸਦ ਅਤੇ ਲੋੜ ਦਾ ਸਮਾਨ ਪਹੁੰਚਾ ਦਿੱਤਾ। ਇਸ ਸਨਮਾਨ ਅਤੇ ਖਾਤਰਦਾਰੀ ਨੂੰ ਵੇਖ ਕੇ ਰਾਜਾ ਬੜਾ ਖੁਸ਼ ਹੋਇਆ। ਦੂਜੇ ਦਿਨ ਭਾਰੀ ਦੀਵਾਨ ਸਜਾਇਆ ਗਿਆ। ਸਤਿਗੁਰੂ ਜੀ ਆਪਣੇ ਸੁੰਦਰ ਸਿੰਘਾਸਨ 'ਤੇ ਬਿਰਾਜਮਾਨ ਹੋਏ। ਉਹਨਾਂ ਦੇ ਕੋਲ ਦੀਵਾਨ ਨੰਦ ਚੰਦ ਬੈਠੇ ਸਨ। ਦੂਜੇ ਪਾਸੇ ਵੱਡੇ ਵੱਡੇ ਮੁਖੀ ਮਸੰਦ ਬੈਠੇ ਸਨ। ਸੰਗਤਾਂ ਚੋਖੀ ਗਿਣਤੀ ਵਿੱਚ ਹਾਜ਼ਰ ਸਨ। ਉਹ ਇਸ ਮੁਲਾਕਾਤ ਦਾ ਦ੍ਰਿਸ਼ ਵੇਖਣ ਲਈ ਜੁੜੀਆਂ ਹੋਈਆਂ ਸਨ। ਗੁਰੂ ਜੀ ਦੀ ਆਗਿਆ ਤੇ ਦੀਵਾਨ ਨੰਦ ਚੰਦ ਰਾਜਾ ਭੀਮ ਚੰਦ ਨੂੰ ਮੁਲਾਕਾਤ ਦਾ ਸੁਨੇਹਾ ਦੇਣ ਗਿਆ। ਰਾਜਾ ਅੱਗੇ ਹੀ ਤਿਆਰ ਬੈਠਾ ਸੀ। ਉਹ ਆਪਣੇ ਮੰਤਰੀਆਂ ਤੇ ਇੱਕ ਸੈਨਿਕ ਜਥੇ ਨੂੰ, ਜਿਹੜਾ ਕਿ ਸ਼ਸਤਰਾਂ ਨਾਲ ਸੰਬੰਧ ਸੀ, ਨਾਲ ਲੈ ਕੇ ਗੁਰੂ ਜੀ ਦੇ ਦਰਬਾਰ ਵਿੱਚ ਹਾਜ਼ਰ ਹੋਇਆ। ਉਸਨੇ ਭੇਟਾ ਅੱਗੇ ਰੱਖ ਕੇ ਸਤਿਗੁਰਾਂ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਗੁਰੂ ਜੀ ਦੇ ਕੋਲ ਨਿਯਤ ਕੀਤੇ ਆਸਣ ਤੇ ਬੈਠ ਗਿਆ। ਇਸ ਤੋਂ ਬਾਅਦ ਰਾਜੇ ਦੇ ਮੰਤਰੀਆਂ, ਦਰਬਾਰੀਆਂ ਅਤੇ ਸੈਨਾਪਤੀਆਂ ਨੇ ਵੀ ਨਜ਼ਰਾਨੇ ਭੇਟਾ ਕਰਕੇ ਮੱਥਾ ਟੇਕਿਆ। ਸਾਰੇ ਦੀਵਾਨ ਵਿੱਚ ਬੈਠ ਗਏ। ਸਤਿਗੁਰੂ ਜੀ ਨੇ ਰਾਜੇ ਕੋਲੋਂ ਸੁੱਖ ਸਾਂਦ ਪੁੱਛੀ ਅਤੇ ਫਿਰ ਕੁਝ ਚਿਰ ਨਾਲ ਦੇਸ਼ ਦੇ ਹਾਲਾਤਾਂ ਬਾਰੇ ਗੱਲਾਂ ਕਰਦੇ ਰਹੇ। ਫਿਰ ਰਾਜੇ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਮੈਂ ਸੁਣਿਆ ਹੈ ਆਪ ਜੀ ਦੇ ਤੋਸ਼ੇਖਾਨੇ ਵਿੱਚ ਕਈ ਅਨੋਖੀਆਂ ਅਤੇ ਦੁਰਲੱਭ ਵਸਤਾਂ ਹਨ, ਕਿਰਪਾ ਕਰਕੇ ਮੈਨੂੰ ਵੀ ਉਹਨਾਂ ਦੇ ਦਰਸ਼ਨ ਕਰਾਓ। ਸਤਿਗੁਰੂ ਜੀ ਨੇ ਦੀਵਾਨ ਨੰਦ ਚੰਦ ਨੂੰ ਹੁਕਮ ਕੀਤਾ, ਅਸਾਮ ਦੇ ਰਾਜੇ ਦੀਆਂ ਭੇਟਾਂ ਕੀਤੀਆਂ ਹੋਈਆਂ ਚੀਜ਼ਾਂ, ਪੰਜ ਕਲਾ, ਚੰਦਨ ਦੀ ਚੌਂਕੀ, ਸਭ ਕੁਝ ਮੰਗਵਾ ਕੇ ਰਾਜੇ ਨੂੰ ਵਿਖਾਓ। ਇਹਨਾਂ ਨੂੰ ਵੇਖ ਕੇ ਰਾਜਾ ਭੀਮ ਚੰਦ ਬੜਾ ਹੈਰਾਨ ਹੋਇਆ। ਇਹੋ ਜਿਹੀਆਂ ਅਦਭੁਤ ਸੁਗਾਤਾਂ ਤਾਂ ਉਸਨੇ ਅਜੇ ਤੱਕ ਵੇਖੀਆਂ ਨਹੀਂ ਹਨ। ਦੂਜੇ ਦਿਨ ਜਦੋਂ ਰਾਜਾ ਗੁਰੂ ਜੀ ਦੇ ਦਰਸ਼ਨਾਂ ਲਈ ਆਇਆ ਤਾਂ ਕੀ ਵੇਖਦਾ ਹੈ, ਅੱਜ ਦਾ ਦੀਵਾਨ ਇੱਕ ਬੜੇ ਸ਼ਮਿਆਨੇ ਦੇ ਹੇਠਾਂ ਲੱਗਾ ਹੋਇਆ ਹੈ। ਇਹ ਸ਼ਾਮਿਆਨਾ ਕੀਮਤੀ ਜਰੀ ਦਾ ਬਣਿਆ ਹੋਇਆ ਹੈ। ਇਸ ਦੇ ਉੱਤੇ ਹੀਰੇ ਰਤਨ ਜਵਾਹਰ ਜੜੇ ਹੋਏ ਹਨ। ਰਾਜਾ ਸ਼ਮਿਆਨੇ ਦੀ ਸੁੰਦਰਤਾ ਨੂੰ ਵੇਖ ਕੇ ਹੈਰਾਨ ਰਹਿ ਗਿਆ। ਉਸ ਦੇ ਵਿੱਚ ਈਰਖਾ ਦੇ ਸਾੜੇ ਦੀ ਪਹਿਲੀ ਚਿਣਗ ਮੱਚੀ। ਉਸਨੇ ਦੀਵਾਨ ਨੰਦ ਚੰਦ ਨੂੰ ਪੁੱਛਿਆ, ਇਹ ਸ਼ਮਿਆਨਾ ਕਿਸ ਦੇਸ਼ ਤੋਂ ਬਣ ਕੇ ਆਇਆ ਹੈ? ਮੈਂ ਅੱਜ ਤੱਕ ਇੰਨਾ ਸੁੰਦਰ ਅਤੇ ਕੀਮਤੀ ਸ਼ਮਿਆਨਾ ਨਹੀਂ ਵੇਖਿਆ। ਦੀਵਾਨ ਜੀ ਨੇ ਦੱਸਿਆ, ਇਹ ਸ਼ਮਿਆਨਾ ਅਫਗਾਨਿਸਤਾਨ ਦੀ ਸੰਗਤ ਨੇ ਸ਼ਰਧਾ ਦੇ ਨਾਲ ਤਿਆਰ ਕਰਵਾ ਕੇ ਉੱਥੋਂ ਦੇ ਮਸੰਦ ਰਾਹੀਂ ਗੁਰੂ ਜੀ ਨੂੰ ਭੇਜਿਆ ਹੈ। ਗੱਲਾਂ ਕਰਦਿਆਂ ਕਰਦਿਆਂ ਰਾਜਾ ਭੀਮ ਚੰਦ ਦੀ ਨਜ਼ਰ ਸ਼ਮਿਆਨੇ ਦੇ ਮਖਮਲੀ ਦਰਵਾਜ਼ੇ ਤੇ ਗਈ। ਕੀ ਵੇਖਦਾ ਹੈ, ਉੱਥੇ ਇੱਕ ਬੜਾ ਵਧੀਆ ਕਾਲਾ ਸਿਆਹ ਮਸਤੀ ਨਾਲ ਝੂਮਦਾ ਹੋਇਆ ਹਾਥੀ ਦਰਬਾਰ ਵੱਲ ਆ ਰਿਹਾ ਹੈ। ਕੋਲ ਆ ਕੇ ਉਸਨੇ ਆਪਣੀ ਸੁੰਡ ਨਾਲ ਸਤਿਗੁਰਾਂ ਜੀ ਨੂੰ ਨਮਸਕਾਰ ਕੀਤੀ। ਫਿਰ ਉਹਨਾਂ ਦਾ ਜੋੜਾ ਸਾਫ਼ ਕਰਕੇ ਇੱਕ ਪਾਸੇ ਖੜ੍ਹਾ ਹੋ ਗਿਆ। ਉਸ ਵੇਲੇ ਰਾਜੇ ਨੇ ਉਸ ਦੀ ਪੂਰੀ ਆਭਾ ਵੇਖੀ। ਉਸ ਦੇ ਮੱਥੇ ਦਾ ਦੁੱਧ ਚਿੱਟਾ ਰੋਟੀ ਜਿੱਡਾ ਨਿਸ਼ਾਨ ਚੰਨ ਵਾਂਗੂ ਲਿਸ਼ਕਦਾ ਸੀ। ਸੁੰਡ ਤੋਂ ਲੈ ਕੇ ਪਿੱਠ ਨੂੰ ਪਾਰ ਕਰਦੀ ਹੋਈ ਪੂਛ ਤੱਕ ਲਕੀਰ ਚਾਂਦੀ ਵਰਗੀ ਲੱਗਦੀ ਸੀ। ਲੰਮੇ ਦੰਦ ਜਿਨ੍ਹਾਂ ਉੱਪਰ ਸੋਨਾ ਮੜ੍ਹਿਆ ਹੋਇਆ ਸੀ। ਗੁਰੂ ਜੀ ਦੇ ਹਜ਼ੂਰ ਹਾਥੀ ਇਸ ਤਰ੍ਹਾਂ ਅਡੋਲ ਪਰ ਚੌਕਸ ਖੜ੍ਹਾ ਸੀ ਜਿਵੇਂ ਕੋਈ ਨਿਮਰ ਅਤੇ ਆਗਿਆਕਾਰ ਸੇਵਕ ਮਾਲਕ ਦੇ ਹੁਕਮ ਦੀ ਉਡੀਕ ਵਿੱਚ ਖੜ੍ਹਾ ਹੋਵੇ। ਇਸ ਅਨੋਖੇ ਹਾਥੀ ਨੂੰ ਵੇਖ ਕੇ ਰਾਜੇ ਦਾ ਆਪਣਾ ਆਪ ਭੁੱਲ ਗਿਆ। ਇਹ ਸਾਡਾ ਪ੍ਰਸਾਦੀ ਹਾਥੀ ਹੈ। ਗੁਰੂ ਜੀ ਨੇ ਰਾਜੇ ਨੂੰ ਹਾਥੀ ਦੀ ਕਹਿੰਦੇ ਹੋਏ ਜਾਣ ਪਛਾਣ ਕਰਾਈ। ਫਿਰ ਉਸਦੇ ਸਾਰੇ ਗੁਣ ਇੱਕ ਇੱਕ ਕਰਕੇ ਬਿਆਨ ਕੀਤੇ। ਇਸ ਤੋਂ ਬਾਅਦ ਗੁਰੂ ਜੀ ਦੀ ਆਗਿਆ ਕਰਨ ਤੇ ਮਹਾਵਤ ਨੇ ਹਾਥੀ ਕੋਲੋਂ ਸਾਰੇ ਕਰਤੱਵ ਕਰਵਾ ਕੇ ਰਾਜੇ ਨੂੰ ਦਿਖਾਏ।
ਰਾਜੇ ਨੇ ਵਿਖਾਵੇ ਦੇ ਤੌਰ ਤੇ ਬੜੀ ਪ੍ਰਸੰਨਤਾ ਪ੍ਰਗਟ ਕੀਤੀ ਅਤੇ ਹਾਥੀ ਦੀ ਬੜੀ ਪ੍ਰਸ਼ੰਸਾ ਕੀਤੀ, ਪਰ ਅੰਦਰੋਂ ਉਹ ਈਰਖਾ ਨਾਲ ਜਲ ਬਲ ਗਿਆ। ਸੋਚਣ ਲੱਗਾ, ਗੁਰੂ ਇੱਕ ਸੰਨਿਆਸੀ ਸਾਧੂ ਹੈ, ਉਸ ਨੂੰ ਇਸ ਪ੍ਰਕਾਰ ਦੇ ਸ਼ਾਹੀ ਠਾਠ ਬਾਠ ਵਾਲੇ ਸ਼ਮਿਆਨਾਂ ਦੀ ਕੀ ਲੋੜ ਹੈ? ਮੈਂ ਇਸ ਇਲਾਕੇ ਦਾ ਸਭ ਤੋਂ ਵੱਡਾ ਰਾਜਾ ਹਾਂ। ਦੂਜੇ ਰਾਜੇ ਮੇਰਾ ਪਾਣੀ ਭਰਦੇ ਹਨ। ਇਸ ਤਰ੍ਹਾਂ ਦੇ ਸ਼ਾਹੀ ਸ਼ਮਿਆਨੇ ਤਾਂ ਮੇਰੇ ਕੋਲ ਹੀ ਸੋਭਦੇ ਹਨ। ਫਿਰ ਉਸਨੇ ਸੋਚਿਆ ਕਿ ਇਹ ਵਸਤਾਂ ਮੈਂ ਕਿਸੇ ਨਾ ਕਿਸੇ ਤਰੀਕੇ ਨਾਲ ਗੁਰੂ ਜੀ ਕੋਲੋਂ ਪ੍ਰਾਪਤ ਕਰ ਲਵਾਂ। ਰਾਜੇ ਦੀ ਇਹ ਸੋਚ ਗੁਰੂ ਜੀ ਦੇ ਨਾਲ ਦੁਸ਼ਮਣੀ ਦਾ ਮੁੱਢ ਸੀ। ਇਸ ਦੁਸ਼ਮਣੀ ਨੇ ਅੱਗੇ ਜਾ ਕੇ ਕਈ ਯੁੱਧਾਂ ਤੇ ਜੰਗਾਂ ਨੂੰ ਜਨਮ ਦਿੱਤਾ। ਇਸ ਤਰ੍ਹਾਂ ਦੂਰ ਅਸਾਮ ਦੇ ਦੇਸ਼ ਵਿੱਚ ਰਾਜਾ ਰਤਨ ਰਾਏ ਦੇ ਆਪਣੇ ਮੱਥੇ ਦੇ ਦਾਗ ਨੂੰ ਵੇਖਣ ਦੀ ਮਾਮੂਲੀ ਜਿਹੀ ਘਟਨਾ ਪੰਜਾਬ ਦੇਸ਼ ਦੇ ਇਤਿਹਾਸ ਤੇ ਡੂੰਘਾ ਅਸਰ ਪਾਉਂਦੀ ਹੈ। ਪੰਜਾਬ ਦੇ ਕਿਉਂ, ਸਮੁੱਚੇ ਭਾਰਤ ਦੇ ਇਤਿਹਾਸ ਨੂੰ। ਗੁਰੂ ਜੀ ਨੇ ਪਹਾੜੀ ਰਾਜਿਆਂ ਨਾਲ ਜੰਗ ਛੇੜਨ ਦੇ ਇਸ ਗੱਲਬਾਤ ਨਾਲ ਦੂਰ ਤੱਕ ਇਸ ਗੱਲ ਦਾ ਅਸਰ ਪਿਆ। ਰਾਜਾ ਭੀਮ ਚੰਦ ਕੁਝ ਦਿਨ ਅਨੰਦਪੁਰ ਰਿਹਾ ਅਤੇ ਫਿਰ ਗੁਰੂ ਸਾਹਿਬ ਜੀ ਦੀ ਆਗਿਆ ਲੈ ਕੇ ਵਾਪਸ ਆਪਣੀ ਰਾਜਧਾਨੀ ਨੂੰ ਪਰਤ ਗਿਆ। ਸਾਖੀ ਸੰਪੂਰਨ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।